ਅੱਜ ਅਸੀਂ ਪਿੰਡ ਸੰਤਪੁਰਾ, ਰਾਜਸਥਾਨ,
ਯਾਰ ਅੱਖੀ ਦੁਖੀ।
ਰਾਜਸਥਾਨ ਸੰਤਪੁਰਾ ਸੰਗਰੀਏ ਦੇ ਕੋਲੇ ਆਹ ਗੁਰਦੁਆਰਾ ਸਾਹਿਬ ਬਣਿਆ ਇੱਥੇ। ਆਹ ਸਾਡੇ ਇੱਥੋਂ ਦੇ ਲਾਂਗਰੀ ਸੇਵਾਦਾਰ ਆ, ਜਿਨ੍ਹਾਂ ਨੂੰ ਤਕਰੀਬਨ ਇੱਥੇ ਪੰਜਾਹ ਸਾਲ ਹੋ ਗਏ, ਜਿਹੜੇ ਨਿਸ਼ਕਾਮ ਸੇਵਾ ਕਰਦੇ ਆ, ਗੁਰੂ ਨੂੰ ਬੜਾ ਪਿਆਰ ਕਰਦੇ ਆ, ਸਮਰਪਿਤ ਨੇ। ਜਿਹੜੇ ਆਪਾਂ ਭਾਲਦੇ ਆ ਵੀ ਸੰਤ ਹੁੰਦੇ ਆ, ਆਹ ਅਸਲੀ ਸੰਤ ਆ। ਪਰ ਇਹ ਲੰਗਰਾਂ 'ਚ ਹੀ ਲੁਕੇ ਰਹਿ ਜਾਂਦੇ। ਜਿਹੜੇ ਮੇਰੇ ਵਰਗੇ ਪ੍ਰੈਸ ਕਰਕੇ ਪਾ ਕੇ ਆਉਂਦੇ ਨਾ ਕੱਪੜੇ ਵਿਹਲੇ, ਉਹ ਉਹਨਾਂ ਨੂੰ ਪ੍ਰਮੋਟ ਕਰ ਦਿੱਤਾ ਜਾਂਦਾ। ਅਸਲੀ ਗੁਰੂ ਦੇ ਰੂਪ ਆ ਹੁੰਦੇ ਆ। ਦੇਖੋ, ਇਹ ਸੰਗਰੀਆ ਮੰਡੀ ਦੇ ਕੋਲੇ ਸੰਤਪੁਰਾ ਪਿੰਡ ਆ। ਇੱਥੋਂ ਹੀ ਮੈਂ ਜਿਹੜੀ ਵਿੱਦਿਆ ਅੱਖਰਾਂ ਦੀ ਲਈ ਆ ਗੁਰਬਾਣੀ ਦੀ, ਆਹ ਗੁਰਦੁਆਰੇ ਤੋਂ ਲਈ ਸੀ। ਅੱਜ ਇੱਥੇ ਮਿਲਣ ਵਾਸਤੇ ਆਏ ਸੀ, ਇਹਨਾਂ ਨੂੰ ਮਿਲ ਕੇ ਬੜਾ ਮਨ ਨੂੰ ਸਕੂਨ ਮਿਲਿਆ। ਇਹ ਸਰਦਾਰ ਗੁਰਦਿਆਲ ਸਿੰਘ ਜੀ ਨੇ, ਪਿੰਡ ਦੇ ਹੀ ਨੇ, ਕਿਰਤੀ ਨੇ, ਖੇਤੀਬਾੜੀ ਕਰਨ ਵਾਲੇ ਆ, ਪਰ ਲੰਗਰ ਦੀ ਸੇਵਾ ਇਹ ਨਿਭਾਉਂਦੇ ਆ, ਨਿਸ਼ਕਾਮ ਸੇਵਾ। ਤਕਰੀਬਨ ਪੰਜਾਹ ਸਾਲ ਹੋ ਗਏ ਇਹਨਾਂ ਨੂੰ ਇੱਥੇ ਸੇਵਾ ਕਰਦਿਆਂ ਨੂੰ। ਸੋ ਇਹੋ ਜਿਹੇ ਗੁਰਸਿੱਖਾਂ ਦੀ ਸਾਨੂੰ ਲੋੜ ਆ, ਜਿਹੜੇ ਸਾਡੇ ਪੰਥ ਨੂੰ ਅੱਗੇ ਚੜ੍ਹਦੀ ਕਲਾ ਲਿਜਾ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।